Bollywood ਐਕਟਰ ਰਣਦੀਪ ਹੁੱਡਾ, ਜੋ ਕਿ ਹੁਣ ਤੱਕ ਕਈ ਬਾਇਓਪਿਕਸ ਦੇ ਵਿੱਚ ਕੰਮ ਕਰ ਚੁੱਕੇ ਨੇ, ਉਹਨਾਂ ਦੀਆਂ ਇਹਨਾਂ ਬਾਇਓਪਿਕਸ ਨੂੰ ਬੇਹੱਦ ਪਸੰਦ ਕੀਤਾ ਗਿਆ। ਬਤੌਰ ਐਕਟਰ ਇੱਕ ਵੱਖਰੀ ਪਹਿਚਾਣ ਉਹਨਾਂ ਨੇ ਦਰਸ਼ਕਾਂ ਦੇ ਦਿਲਾਂ ਦੇ ਵਿੱਚ ਬਣਾਈ ਹੈ। ਬਟ ਹੁਣ ਲੱਗਦਾ ਹੈ ਕਿ ਰਣਦੀਪ ਹੁੱਡਾ ਬਾਇਓਪਿਕ ਕਰਕੇ ਬੋਰ ਹੋ ਚੁੱਕੇ ਨੇ ਤੇ ਕਰਨਾ ਚਾਹੁੰਦੇ ਨੇ ਮਸਾਲੇਦਾਰ ਫਿਲਮਾਂ। ਸੁਤੰਤਰ ਵੀਰ ਸਾਵਰਕਰ, ਸਰਬਜੀਤ ਵਰਗੀਆਂ ਫਿਲਮਾਂ ਦੇ ਨਾਲ ਆਪਣੀ ਅਦਾਕਾਰੀ ਦੀ ਛਾਪ ਛੱਡ ਚੁੱਕੇ ਰਣਦੀਪ ਹੁੱਡਾ ਹੁਣ ਬਾਇਓਪਿਕ ਫਿਲਮਾਂ ਤੋਂ ਤੰਗ ਆ ਚੁੱਕੇ ਨੇ। IFFI 2024 ਦੇ ਵਿੱਚ ਇਸ ਬਾਰੇ ਗੱਲ ਕਰਦੇ ਹੋਏ ਰਣਦੀਪ ਨੇ ਕਿਹਾ ਕਿ ਹੁਣ ਉਹ ਮਸਾਲਾ ਫਿਲਮਾਂ ਵੱਲ ਰੁਖ ਕਰਨਗੇ। ਜਦੋਂ ਰਣਦੀਪ ਹੁੱਡਾ ਨੂੰ ਪੁੱਛਿਆ ਗਿਆ ਕਿ ਉਹ ਹੋਰ ਬਾਇਓਪਿਕ ਕਰਨਾ ਚਾਹੁਣਗੇ, ਤਾਂ ਰਣਦੀਪ ਨੇ ਦੱਸਿਆ ਕਿ ਸ਼ੇਰ ਸਿੰਘ ਰਾਣਾ ਤੇ ਹਜੇ ਕੰਮ ਚੱਲ ਰਿਹਾ ਹੈ। ਉਹ ਸ਼ੇਰ ਸਿੰਘ ਰਾਣਾ ਜੋ ਅਫਗਾਨਿਸਤਾਨ ਤੋਂ ਪ੍ਰਿਥਵੀ ਰਾਜ ਦੀਆਂ ਅਸਥੀਆਂ ਵਾਪਸ ਲੈ ਕੇ ਆਏ ਸੀ। ਅਸੀਂ ਇਸ ਨੂੰ ਇਕੱਠੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਬਾਇਓਪਿਕ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿਉਂਕਿ ਉਹ ਬਹੁਤ ਥਕਾ ਦੇਣ ਵਾਲੀਆਂ ਹੁੰਦੀਆਂ ਨੇ, ਪਰ ਲੋਕ ਭੁੱਲ ਜਾਂਦੇ ਹਨ ਕਿ ਮੈਂ ਸਾਵਰਕਰ ਤੋਂ ਪਹਿਲਾਂ ਐਕਸ਼ਨ ਅਤੇ ਰੋਮਾਂਟਿਕ ਫਿਲਮਾਂ ਵੀ ਕੀਤੀਆਂ ਨੇ। ਮੈਂ ਹਰ ਤਰ੍ਹਾਂ ਦੀਆਂ ਫਿਲਮਾਂ ਕੀਤੀਆਂ ਨੇ। ਮੈਂ ਮਨੋਰੰਜਕ ਸਿਨੇਮਾ ਰਾਹੀਂ ਦਰਸ਼ਕਾਂ ਦਾ ਮਨੋਰੰਜਨ ਕਰਨਾ ਚਾਹੁੰਦਾ ਹਾਂ, ਇਸ ਲਈ ਐਕਸ਼ਨ ਬਹੁਤ ਵਧੀਆ ਆਪਸ਼ਨ ਹੈ। ਰਣਦੀਪ ਨੇ ਫਿਲਮ ਸੁਤੰਤਰ ਵੀਰ ਸਾਵਰਕਰ ਦਾ ਨਿਰਦੇਸ਼ਨ ਵੀ ਕੀਤਾ ਸੀ। ਉਦੋਂ ਤੋਂ ਉਹਨਾਂ ਨੂੰ ਨਿਰਦੇਸ਼ਨ ਦੇ ਵੀ ਕਈ ਆਫਰ ਆਏ ਨੇ। ਇਸ ਤੇ ਗੱਲ ਕਰਦੇ ਹੋਏ ਰਣਦੀਪ ਨੇ ਕਿਹਾ, ਮੇਰੇ ਕੋਲ ਬਹੁਤ ਸਾਰੀਆਂ ਪੇਸ਼ਕਸ਼ਾਂ ਆਈਆਂ ਹਨ, ਪਰ ਮੈਂ ਨਿਰਦੇਸ਼ਨ ਤਾਂ ਹੀ ਕਰਾਂਗਾ ਜੇਕਰ ਮੈਂ ਇਸ ਵਿੱਚ ਬਤੌਰ ਐਕਟਰ ਕੰਮ ਕਰਾਂਗਾ, ਕਿਉਂਕਿ ਮੈਨੂੰ ਮੇਰੇ ਤੋਂ ਬਿਹਤਰ ਐਕਟਰ ਨਹੀਂ ਮਿਲ ਸਕਦਾ। ਮੇਰੇ ਕੋਲ 2-3 ਆਪਸ਼ਨ ਹੈ, ਪਰ ਉਹ ਜ਼ਿਆਦਾਤਰ ਐਕਸ਼ਨ ਹੀ ਨੇ। ਇਸੇ ਦੌਰਾਨ ਰਣਦੀਪ ਨੇ ਦੱਸਿਆ ਕਿ ਫਿਲਮ ਸਾਵਰਕਰ ਬਾਇਓਪਿਕ ਬਣਾਉਣੀ ਬਹੁਤ ਹੀ ਮੁਸ਼ਕਿਲ ਸੀ। ਉਹਨਾਂ ਨੇ ਕਿਹਾ, ਇਸ ਨੂੰ ਬਣਾਉਣਾ ਅਤੇ ਰਿਲੀਜ਼ ਕਰਨਾ ਬਹੁਤ ਹੀ ਚੈਲੰਜਿੰਗ ਸੀ। ਜ਼ਿਆਦਾਤਰ ਫੈਸਟੀਵਲਸ ਲਈ ਅਨਰਿਲੀਜ਼ਡ ਫਿਲਮਾਂ ਦੀ ਲੋੜ ਹੁੰਦੀ ਹੈ ਅਤੇ ਸਾਡੇ ਕੋਲ ਆਪਣੀ ਫਿਲਮ ਨੂੰ ਮੁਕਾਬਲੇ ਵਿੱਚ ਸ਼ਾਮਿਲ ਕਰਨ ਦੇ ਬਹੁਤ ਘੱਟ ਮੌਕੇ ਸਨ, ਪਰ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਆਸਕਰ ਤੋਂ ਥੋੜੇ ਫਰਕ ਦੇ ਨਾਲ ਛੁੱਟ ਗਏ, ਪਰ ਮੈਨੂੰ ਯਕੀਨ ਹੈ ਕਿ ਇਸ ਨੂੰ ਬਹੁਤ ਜ਼ਿਆਦਾ ਦਰਸ਼ਕ ਮਿਲਣਗੇ। ਜਿਸ ਫੈਸਟੀਵਲਸ ਦੀ ਮੈਂ ਸ਼ੂਟਿੰਗ ਕਰ ਰਿਹਾ ਸੀ, ਮੈਨੂੰ ਉੱਥੋਂ ਇਨਵੀਟੇਸ਼ਨਸ ਮਿਲ ਰਹੇ ਅਤੇ ਮੈਂ ਇਹਨਾਂ ਵਿੱਚ ਸ਼ਾਮਿਲ ਨਹੀਂ ਹੋ ਸਕਿਆ। ਰਣਦੀਪ ਨੇ ਅੱਗੇ ਕਿਹਾ ਕਿ ਮੈਂ ਹਮੇਸ਼ਾ ਤੋਂ ਹੀ ਅਜਿਹਾ ਸੀ ਤੇ ਹੁਣ ਮੈਂ ਮਸਾਲਾ ਫਿਲਮਾਂ ਬਣਾਉਣ ਦੀ ਰਾਹ ਤੇ ਹਾਂ। ਹਰ ਕਲਾਕਾਰ ਦੀ ਇਹੀ ਇੱਛਾ ਹੁੰਦੀ ਹੈ ਕਿ ਵੱਧ ਤੋਂ ਵੱਧ ਦਰਸ਼ਕਾਂ ਤੱਕ ਪਹੁੰਚਿਆ ਜਾ ਸਕੇ ਤੇ ਹੁਣ ਸਾਡੀ ਵੀ ਇਹੀ ਪਲੈਨਿੰਗ ਰਹੇਗੀ।